ਵਿੱਚ ਗਲੀ ਦੇ ਹੋ ਕੇ ਟੱਕਰੇ, ਖੜ ਗਿਆ ਬਾਹੋਂ ਫੜ ਕੇ।
Amar Singh Chamkila, ਇਹਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਗਾਉਣ ਦਾ ਸ਼ੌਂਕ ਬਚਪਨ ਤੋਂ ਹੀ ਸੀ, ਪਰ ਘਰ ਦੀ ਗਰੀਬੀ ਕਾਰਨ ਮਜ਼ਦੂਰੀ ਕਰਨੀ ਪਈ। amarjot Kaur ਨਾਲ ਜੋੜੀ ਬਣਾ ਕੇ ਗਾਉਣ ਲੱਗਿਆ ਤੇ ਆਪਣੇ ਟਾਈਮ ਵਿੱਚ ਉਸਨੇ ਕਹਿੰਦੇ ਕਹਾਉਂਦੇ ਗਾਇਕ ਵਿਹਲੇ ਕਰਕੇ ਬਿਠਾ ਦਿੱਤੇ। amar singh chamkila ਭਾਵੇਂ ਗਾਇਕੀ ਦੇ ਵਿੱਚ ਬਾਦਸ਼ਾਹ ਸੀ, ਪਰ ਪੰਜ ਮੈਂਬਰੀ ਕਮੇਟੀ ਸਾਹਮਣੇ ਪੇਸ਼ ਹੋਣ ਵੇਲੇ ਰੋਣ ਲੱਗ ਪਿਆ। ਕੀ ਕਾਰਨ ਸੀ amar singh chamkile ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ? ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਵਿੱਚ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ। ਤੁਸੀਂ ਵੇਖ ਰਹੇ ਹੋ GS Ghuriana. 21 ਜੁਲਾਈ 1960 ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੁੱਗਰੀ ਵਿੱਚ ਹਰੀ ਸਿੰਘ ਤੇ ਮਾਤਾ ਕਰਤਾਰ ਕੌਰ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ। ਨਾਂ ਰੱਖਿਆ ਜਾਂਦਾ ਧਨੀ ਰਾਮ। ਹਰੀ ਸਿੰਘ ਜਦੋਂ ਆਪਣੇ ਬੱਚੇ ਨੂੰ ਪਿੰਡ ਦੇ ਸਕੂਲ ਵਿੱਚ ਦਾਖਲ ਕਰਾਉਣ ਗਿਆ ਤਾਂ ਸਕੂਲ ਦੇ ਮਾਸਟਰ ਨੂੰ ਬੱਚੇ ਦਾ ਨਾਮ ਧਨੀ ਰਾਮ ਚੰਗਾ ਨਹੀਂ ਲੱਗਿਆ। ਮਾਸਟਰ ਨੇ ਹਰੀ ਸਿੰਘ ਨੂੰ ਪੁੱਛਿਆ ਕਿ ਰਜਿਸਟਰ ਵਿੱਚ ਬੱਚੇ ਦਾ ਨਾਂ ਕੀ ਲਿਖੀਏ, ਤਾਂ ਹਰੀ ਸਿੰਘ ਕਹਿਣ ਲੱਗਿਆ ਕਿ amar singh ਲਿਖ ਦਿਓ ਜੀ। ਧਨੀ ਰਾਮ 7ਵੀਂ ਜਮਾਤ ਤੱਕ ਹੀ ਪੜ੍ਹ ਸਕਿਆ। ਘਰ ਦੀ ਗਰੀਬੀ ਕਾਰਨ ਪੜ੍ਹਾਈ ਛੱਡ ਕੇ ਲੁਧਿਆਣੇ ਕੱਪੜਾ ਮਿੱਲ ਵਿੱਚ ਆ ਕੇ ਕੰਮ ਕਰਨ ਲੱਗਿਆ। ਦੂਜੇ ਪਾਸੇ amarjot ਦਾ ਜਨਮ ਫਰੀਦਕੋਟ ਦੀ ਡੋਗਰ ਬਸਤੀ ਵਿੱਚ ਪਿਤਾ ਗੁਰਚਰਨ ਸਿੰਘ ਤੇ ਮਾਤਾ ਰਾਜਵੰਸ਼ ਦੇ ਘਰ ਹੋਇਆ। amarjot ਹੋਰੀਂ ਤਿੰਨ ਭੈਣਾਂ ਤੇ ਚਾਰ ਭਰਾ ਸੀ। ਫਰੀਦਕੋਟ ਤੋਂ ਹੀ 10ਵੀਂ ਦੀ ਪੜ੍ਹਾਈ ਕੀਤੀ। ਪਿਤਾ ਲੋਕ ਸੰਪਰਕ ਵਿਭਾਗ ਵਿੱਚ ਡਰਾਮਾ ਡਾਇਰੈਕਟਰ ਸੀ, ਇਸ ਕਰਕੇ amarjot ਨੂੰ ਵੀ ਗਾਉਣ ਦਾ ਸ਼ੌਕ ਪੈ ਗਿਆ। amarjot ਗਾਉਣ ਦੇ ਨਾਲ-ਨਾਲ ਐਥਲੀਟ ਵੀ ਸੀ ਤੇ ਸਕੂਲ ਵਿੱਚ ਕਈ ਮੁਕਾਬਲੇ ਵੀ ਜਿੱਤੇ। ਉਸ ਟਾਈਮ ਲੁਧਿਆਣੇ ਦਾ ਪਸ਼ੌਰੀ ਲਾਲ ਕਾਂਗਰਸੀ, ਜੋ ਕਿ 26 ਜਨਵਰੀ ਤੇ 15 ਅਗਸਤ ਨੂੰ ਬੜੇ ਵੱਡੇ ਪੱਧਰ ਤੇ ਮਨਾਉਂਦਾ ਸੀ, ਉਸ ਵਿੱਚ ਲੁਧਿਆਣੇ ਦੇ ਕਾਂਗਰਸੀ MLA ਤੇ ਹੋਰ ਲੀਡਰ ਵੀ ਸੱਦੇ ਜਾਂਦੇ। ਪਸ਼ੌਰੀ ਲਾਲ ਕਾਂਗਰਸੀ ਨੇ 26 ਜਨਵਰੀ 1978 ਨੂੰ ਸੁਰਿੰਦਰ ਸ਼ਿੰਦੇ ਦਾ ਪ੍ਰੋਗਰਾਮ ਕਰਵਾਇਆ। amar singh ਵੀ ਕੱਪੜਾ ਮਿੱਲ ਚੋਂ ਛੁੱਟੀ ਕਰਕੇ ਸੁਰਿੰਦਰ ਸ਼ਿੰਦੇ ਦਾ ਪ੍ਰੋਗਰਾਮ ਵੇਖਣ ਗਿਆ। ਸੁਰਿੰਦਰ ਸ਼ਿੰਦਾ ਆਪਣਾ ਪ੍ਰੋਗਰਾਮ ਖਤਮ ਕਰਕੇ ਆਪਣੇ ਦਫ਼ਤਰ ਆ ਗਿਆ। ਸੁਰਿੰਦਰ ਸ਼ਿੰਦੇ ਨਾਲ ਜੋ ਢੋਲਕ ਮਾਸਟਰ ਸੀ kesar singh tikki, ਬੱਸ ਅੱਡੇ ਦੇ ਕੋਲ ਇੱਕ ਚਾਹ ਦੇ ਖੋਖੇ ਤੇ ਬੈਠ ਕੇ ਦਾਰੂ ਪੀ ਰਿਹਾ ਸੀ। ਰਾਤ ਨੂੰ 2 ਵਜੇ amar singh ਆ ਕੇ kesar singh tikki ਨੂੰ ਮਿਲਦਾ, ਆਖਦਾ ਕਿ ਮੈਨੂੰ ਗਾਉਣ ਦਾ ਬਹੁਤ ਸ਼ੌਂਕ ਆ, ਮੈਨੂੰ ਸ਼ਿੰਦੇ ਦਾ ਸ਼ਾਗਿਰਦ ਰਖਾ ਦਿਓ। ਤਾਂ ਕੇਸਰ ਸਿੰਘ ਨੇ ਕਿਹਾ, ਸਵੇਰੇ 10 ਵਜੇ ਮੈਨੂੰ ਮਿਲ ਤੇ ਮੈਂ ਤੈਨੂੰ ਸ਼ਿੰਦੇ ਦਾ ਸ਼ਾਗਿਰਦ ਰਖਾ ਦੇਵਾਂਗਾ। ਅਗਲੇ ਦਿਨ 10 ਵਜੇ ਤੋਂ ਪਹਿਲਾਂ ਹੀ ਸਾਈਕਲ ਤੇ ਆ ਕੇ amar singh ਚਾਹ ਵਾਲੇ ਖੋਖੇ ਤੇ ਬੈਠ ਗਿਆ। ਇੰਨੇ ਚਿਰ ਨੂੰ ਸੁਰਿੰਦਰ ਸ਼ਿੰਦਾ ਵੀ ਸਾਈਕਲ ਤੇ ਉੱਥੇ ਆ ਗਿਆ। ਕੇਸਰ ਸਿੰਘ ਨੇ ਸੁਰਿੰਦਰ ਸ਼ਿੰਦੇ ਨੂੰ ਕਿਹਾ ਕਿ ਇਹ ਮੁੰਡਾ ਤੁਹਾਡਾ ਸ਼ਾਗਿਰਦ ਬਣਨ ਆਇਆ। ਤਾਂ ਸੁਰਿੰਦਰ ਸ਼ਿੰਦੇ ਨੇ amar singh ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਿਹਾ ਕਿ ਤੂੰ ਅੱਜ ਤੋਂ kesar singh tikki ਦੇ ਕਮਰੇ ਵਿੱਚ ਰਿਹਾ ਕਰ। ਫਿਰ ਸੁਰਿੰਦਰ ਸ਼ਿੰਦੇ ਨੂੰ ਚੰਡੀਗੜ੍ਹ ਤੋਂ ਇੱਕ ਰਾਮਲੀਲਾ ਬੁੱਕ ਹੁੰਦੀ ਆ। ਉਸ ਰਾਮਲੀਲਾ ਵਿੱਚ amar singh ਨੂੰ ਵੀ ਸੁਰਿੰਦਰ ਸ਼ਿੰਦਾ ਨਾਲ ਲੈ ਕੇ ਗਿਆ। ਉੱਥੋਂ ਦਾ ਸਟੇਜ ਸੈਕਟਰੀ ਸਰਮੁਖ ਸਿੰਘ ਆਜ਼ਾਦ, ਜੋ ਕਿ ਇੱਕ ਬਹੁਤ ਚੰਗਾ ਲਿਖਾਰੀ ਵੀ ਸੀ, ਸੁਰਿੰਦਰ ਸ਼ਿੰਦੇ ਨੇ amar singh ਨੂੰ ਗਾਉਣ ਦਾ ਮੌਕਾ ਦਿੱਤਾ। amar singh ਨੇ ਗਾਇਆ। ਸਟੇਜ ਸੈਕਟਰੀ ਸਨਮੁਖ ਸਿੰਘ ਆਜ਼ਾਦ ਨੇ ਜਦੋਂ amar singh ਨੂੰ ਸੁਣਿਆ ਤੇ ਆਖਿਆ ਕਿ ਤੂੰ ਆਉਣ ਵਾਲੇ ਟਾਈਮ ਵਿੱਚ ਬਹੁਤ ਚਮਕੇਗਾ। ਸਨਮੁਖ ਸਿੰਘ ਆਜ਼ਾਦ ਨੇ amar singh ਨੂੰ ਪਹਿਲੀ ਵਾਰ chamkila ਆਖਿਆ ਤੇ ਉਸ ਤੋਂ ਬਾਅਦ ਸਾਰੇ amar singh ਨੂੰ chamkila ਕਹਿਣ ਲੱਗ ਪਏ। ਚਮਕੀਲਿਆ ਚਾਹ ਲਿਆ, ਚਮਕੀਲਿਆ ਪਾਣੀ ਲਿਆ, ਚਮਕੀਲਿਆ ਇੱਧਰ ਆ, ਚਮਕੀਲਿਆ ਉੱਧਰ ਜਾ। amar singh ਦਾ ਨਾਂ amar singh chamkila ਪੈ ਗਿਆ। chamkila ਦਾਰੂ ਪੀਣ ਦਾ ਵੀ ਬਹੁਤ ਸ਼ੌਕੀਨ ਸੀ। kesar singh tikki ਨੇ ਹੀ ਚਮਕੀਲੇ ਦੀ ਜੋੜੀ ਸੁਰਿੰਦਰ ਸੋਨੀਆ ਨਾਲ ਬਣਾਈ, ਜਿਹੜੀ ਪਹਿਲਾਂ ਸੁਰਿੰਦਰ ਸ਼ਿੰਦੇ ਨਾਲ ਗਾਉਂਦੀ ਸੀ। ਸਭ ਤੋਂ ਪਹਿਲਾ ਗਾਣਾ ਚਮਕੀਲੇ ਦਾ ਸੁਰਿੰਦਰ ਸੋਨੀਆ ਨਾਲ HMV company ਤੋਂ kesar singh tikki ਨੇ ਹੀ ਰਿਕਾਰਡ ਕਰਵਾਇਆ ਸੀ। ਫਿਰ amarjot ਨਾਲ ਚਮਕੀਲੇ ਦੀ ਜੋੜੀ ਵੀ kesar singh tikki ਨੇ ਹੀ ਬਣਵਾਈ। amarjot ਨੇ ਪਹਿਲਾਂ ਪਿਆਰਾ ਸਿੰਘ ਪੰਛੀ, ਕਰਨੈਲ ਗਿੱਲ, ਧੰਨਾ ਸਿੰਘ ਰੰਗੀਲਾ ਤੇ ਕੁਲਦੀਪ ਮਾਨਕ ਨਾਲ ਵੀ ਸਟੇਜਾਂ ਲਾਈਆਂ। amarjot ਨਾਲ ਕੁਝ ਟਾਈਮ ਗਾਉਣ ਤੋਂ ਬਾਅਦ ਚਮਕੀਲੇ ਨੇ amarjot ਨਾਲ ਵਿਆਹ ਕਰਾ ਲਿਆ। ਇਹ ਵਿਆਹ ਵੀ kesar singh tikki ਨੇ ਹੀ ਕਰਵਾਇਆ ਸੀ। ਇਹ ਵਿਆਹ ਗੈਰ ਕਾਨੂੰਨੀ ਸੀ, ਕਿਉਂਕਿ ਚਮਕੀਲੇ ਨੇ ਕੇਸਰ ਸਿੰਘ ਨੂੰ ਝੂਠ ਬੋਲ ਕੇ ਵਿਆਹ ਕਰਵਾਇਆ ਸੀ। ਝੂਠ ਇਹ ਬੋਲਿਆ ਸੀ ਕਿ ਮੈਂ ਅਜੇ ਤੱਕ ਵਿਆਹ ਨਹੀਂ ਕਰਵਾਇਆ ਤੇ ਗੁਰਮੇਲ ਕੌਰ ਮੇਰੀ ਭਾਬੀ ਲੱਗਦੀ ਆ, ਮੇਰੇ ਭਰਾ ਦੀ ਮੌਤ ਹੋ ਗਈ ਤੇ ਉਸ ਦੇ ਸਹੁਰੇ ਗੁਰਮੇਲ ਕੌਰ ਨੂੰ ਮੇਰੇ ਬਿਠਾਉਣਾ ਚਾਹੁੰਦੇ ਆ, ਜਦੋਂ ਕਿ ਗੁਰਮੇਲ ਕੌਰ ਚਮਕੀਲੇ ਦੀ ਪਹਿਲੀ ਪਤਨੀ ਸੀ ਤੇ ਗੁਰਮੇਲ ਕੌਰ ਤੇ ਚਮਕੀਲੇ ਦੀਆਂ ਦੋ ਕੁੜੀਆਂ ਵੀ ਸੀ। kesar singh tikki ਨੇ ਚਮਕੀਲੇ ਤੇ amarjot ਦਾ ਵਿਆਹ ਕਰਵਾ ਦਿੱਤਾ ਤੇ 8 ਦਿਨ chamkila ਤੇ amarjot kesar singh tikki ਦੇ ਘਰ ਫਗਵਾੜੇ ਰਹਿੰਦੇ ਆ। chamkila amarjot ਨੂੰ ਬੱਬੀ ਕਹਿ ਕੇ ਬੁਲਾਉਂਦਾ ਸੀ। ਫਿਰ amarjot ਨੇ ਆਪਣੇ ਮਾਪਿਆਂ ਨੂੰ ਚਿੱਠੀ ਲਿਖੀ ਕਿ ਮੈਂ ਚਮਕੀਲੇ ਨਾਲ ਵਿਆਹ ਕਰਵਾ ਲਿਆ ਤੇ ਅਸੀਂ ਵੈਸ਼ਨੂ ਦੇਵੀ ਜਾ ਰਹੇ ਹਾਂ, ਤੁਹਾਨੂੰ ਗੁੱਸਾ ਕਰਨ ਦੀ ਕੋਈ ਲੋੜ ਨਹੀਂ। ਇਸ ਤੋਂ ਬਾਅਦ ਚਮਕੀਲੇ ਤੇ amarjot ਦਾ ਹਰ ਰੋਜ਼ ਪ੍ਰੋਗਰਾਮ ਹੁੰਦਾ। ਕਈ ਵਾਰ ਤਾਂ ਇੱਕ ਦਿਨ ਵਿੱਚ ਦੋ ਦੋ ਤਿੰਨ ਤਿੰਨ ਅਖਾੜੇ ਵੀ ਹੁੰਦੇ। ਆਪਣੇ ਟਾਈਮ ਵਿੱਚ ਚਮਕੀਲੇ ਨੇ ਕਹਿੰਦੇ ਕਹਾਉਂਦੇ ਗਾਇਕਾਂ ਨੂੰ ਵਿਹਲੇ ਕਰਕੇ ਬਿਠਾ ਦਿੱਤਾ ਸੀ। ਹਰ ਪਾਸੇ chamkila chamkila ਹੋਈ ਪਈ ਸੀ। ਉਸ ਟਾਈਮ ਪੰਜਾਬ ਵਿੱਚ ਖਾੜਕੂ ਲਹਿਰ ਵੀ ਪੂਰੇ ਜ਼ੋਰਾਂ ਤੇ ਸੀ। ਫਿਰ ਚਮਕੀਲੇ ਨੂੰ ਖਾੜਕੂਆਂ ਵੱਲੋਂ ਤਿੰਨ ਚਿੱਠੀਆਂ ਮਿਲਦੀਆਂ। ਫਿਰ ਚਮਕੀਲੇ ਦੀ ਮੁਲਾਕਾਤ ਹੁੰਦੀ ਹੈ swaran singh sivia ਨਾਲ। swaran singh sivia ਦੇ ਉਸ ਟਾਈਮ ਦਾੜਾ ਪ੍ਰਕਾਸ਼ ਹੁੰਦਾ ਸੀ। ਚਮਕੀਲੇ ਨੇ swaran singh sivia ਨੂੰ ਆਖਿਆ ਕਿ ਮੈਨੂੰ ਤਿੰਨ ਚਿੱਠੀਆਂ ਧਮਕੀ ਭਰੀਆਂ ਮਿਲੀਆਂ ਤੇ ਤੁਸੀਂ ਦੇਖ ਕੇ ਦੱਸੋ ਕਿ ਇਹ ਅਸਲੀ ਆ ਜਾਂ ਨਕਲੀ। swaran singh sivia ਨੇ ਚਿੱਠੀਆਂ ਦੇਖ ਕੇ ਕਿਹਾ ਕਿ ਇੱਕ ਚਿੱਠੀ ਤਾਂ ਅਸਲੀ ਆ, ਕਿਉਂਕਿ ਉਸ ਚਿੱਠੀ ਦੇ ਥੱਲੇ ਦਸਤਖਤ ਸੀ ਭਾਈ ਰਛਪਾਲ ਸਿੰਘ ਛੰਦੜਾ ਦੇ, ਤੇ ਦੋ ਚਿੱਠੀਆਂ ਤੂੰ ਮੈਨੂੰ ਫੋਟੋ ਸਟੇਟ ਕਰਵਾ ਕੇ ਦੇ ਦੇ, ਮੈਂ ਕੱਲ੍ਹ ਨੂੰ ਦੇਖ ਕੇ ਤੈਨੂੰ ਦੱਸ ਦਊਂਗਾ, ਅੱਜ ਮੇਰੀ ਬੱਸ ਆਉਣ ਵਾਲੀ ਆ। ਤਾਂ ਚਮਕੀਲੇ ਨੇ ਆਖਿਆ, ਫੋਟੋ ਸਟੇਟ ਕੀ, ਤੁਸੀਂ ਇਹੀ ਚਿੱਠੀਆਂ ਲੈ ਜਾਓ। swaran singh sivia ਨੇ ਚਮਕੀਲੇ ਨੂੰ ਦੱਸਿਆ ਕਿ ਇਹ ਤਿੰਨੇ ਚਿੱਠੀਆਂ ਅਸਲੀ ਆ। ਇਹ ਸੁਣ ਕੇ chamkila ਬਹੁਤ ਘਬਰਾ ਗਿਆ ਤੇ sivia ਨੂੰ ਆਖਿਆ ਕਿ ਮੈਂ ਖਾੜਕੂਆਂ ਕੋਲੋਂ ਮਾਫੀ ਮੰਗਣੀ ਚਾਹਣਾ। ਤੇ ਪਹੁੰਚਦੇ ਆ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 42 ਨੰਬਰ ਕਮਰੇ ਵਿੱਚ ਸਿੰਘਾਂ ਦੀ 5 ਮੈਂਬਰੀ ਕਮੇਟੀ ਬੈਠੀ ਹੋਈ ਸੀ। chamkila ਤੇ ਹਰਜੀਤ ਗਿੱਲ ਬਾਹਰ ਇੱਕ ਦੁਕਾਨ ਤੇ ਬੈਠਦੇ ਆ ਤੇ swaran singh sivia 42 number ਕਮਰੇ ਵਿੱਚ 5 ਮੈਂਬਰੀ ਕਮੇਟੀ ਦੇ ਸਿੰਘਾਂ ਕੋਲ ਜਾਂਦੇ ਆ। ਫਤਿਹ ਤੋਂ ਬਾਅਦ sivia ਨੇ ਆਖਿਆ ਕਿ ਮੇਰੇ ਨਾਲ amar singh chamkila ਆਇਆ ਤੇ ਮਾਫੀ ਮੰਗਣੀ ਚਾਹੁੰਦਾ। ਤਾਂ ਸਿੰਘਾਂ ਨੇ ਆਖਿਆ, ਫਿਰ ਬੁਲਾਓ ਚਮਕੀਲੇ ਨੂੰ। ਉਸ 5 ਮੈਂਬਰੀ ਕਮੇਟੀ ਵਿੱਚ ਬਾਬਾ ਅਰੂੜ ਸਿੰਘ, ਬਾਬਾ ਧੰਨਾ ਸਿੰਘ, ਪਰਮਜੀਤ ਸਿੰਘ ਪੰਜਵੜ, ਬਾਬਾ ਗੁਰਬਚਨ ਸਿੰਘ ਮਾਨੋਚਹਿਲ ਤੇ ਬਾਬਾ ਵਸਨ ਸਿੰਘ ਜਫਰਵਾਲ ਸੀ।
swaran singh sivia ਨੇ ਬਾਹਰ ਆ ਕੇ ਚਮਕੀਲੇ ਨੂੰ ਦੱਸਿਆ ਕਿ ਸਿੰਘਾਂ ਨੇ ਅੰਦਰ ਬੁਲਾਇਆ, ਤਾਂ chamkila ਬਹੁਤ ਡਰ ਗਿਆ ਤੇ ਰੋਣ ਲੱਗ ਪਿਆ। swaran singh sivia ਚਮਕੀਲੇ ਨੂੰ ਹੌਸਲਾ ਦੇ ਕੇ 42 ਨੰਬਰ ਕਮਰੇ ਵਿੱਚ ਲੈ ਕੇ ਗਏ। ਚਮਕੀਲੇ ਨੇ ਫਤਿਹ ਬੁਲਾਈ ਤੇ ਜਾ ਕੇ ਆਖਿਆ ਕਿ ਮੈਂ ਮਾਫੀ ਮੰਗਣੀ ਚਾਹੁੰਦਾ। ਤਾਂ ਬਾਬਾ ਵਸਨ ਸਿੰਘ ਜ਼ਫਰਵਾਲ ਨੇ ਚਮਕੀਲੇ ਨੂੰ ਜੱਫੀ ਵਿੱਚ ਲਿਆ ਤੇ ਕਿਹਾ ਕਿ ਤੂੰ ਪੰਜਾਬ ਦਾ ਸ਼ੇਰ ਗਾਇਕ ਆ, ਰੱਬ ਨੇ ਤੈਨੂੰ ਬਹੁਤ ਵਧੀਆ ਆਵਾਜ਼ ਬਖਸ਼ੀ ਆ, ਪਰ ਤੂੰ ਇਹਨੂੰ ਕਿਸੇ ਸਲੀਕੇ ਨਾਲ ਵਰਤ। ਬਾਬਾ ਵਸਨ ਸਿੰਘ ਜ਼ਫਰਵਾਲ ਨੇ ਚਮਕੀਲੇ ਨੂੰ ਕਿਹਾ ਕਿ ਅਸੀਂ ਕੌਣ ਹੁੰਨੇ ਆ ਮਾਫ ਕਰਨ ਵਾਲੇ, ਤੂੰ ਮਾਫੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪੇਸ਼ ਹੋ ਕੇ ਮੰਗ। ਫਿਰ swaran singh sivia ਤੇ chamkila ਦਰਬਾਰ ਸਾਹਿਬ ਜਾਂਦੇ ਆ ਤੇ ਅਰਦਾਸ ਕਰਦੇ ਆ। ਫਿਰ chamkila 5100 ਦੀ ਦੇਗ ਕਰਾਉਂਦਾ। ਇਸ ਤੋਂ ਬਾਅਦ ਚਮਕੀਲੇ ਨੇ ਧਾਰਮਿਕ ਗਾਣੇ ਗਾਏ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਵੀ swaran singh sivia ਦਾ ਲਿਖਿਆ ਹੋਇਆ ਸੀ। ਚਮਕੀਲੇ ਦੇ ਮਾਫੀ ਮੰਗਣ ਤੋਂ 2 ਸਾਲ ਬਾਅਦ ਇਹ 5 ਮੈਂਬਰੀ ਕਮੇਟੀ ਖਤਮ ਹੋ ਗਈ। ਜੋ 5 ਮੈਂਬਰੀ ਕਮੇਟੀ ਸੀ, ਉਸ ਦੇ 2 ਮੈਂਬਰ ਸ਼ਹੀਦ ਹੋ ਗਏ ਤੇ ਇੱਕ ਮੈਂਬਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਥੋੜੇ ਸਮੇਂ ਬਾਅਦ ਉਸ ਨੂੰ ਰਿਹਾ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਉਹ ਅਮਰੀਕਾ ਚਲਾ ਗਿਆ। ਹੁਣ ਕਮੇਟੀ ਵਿੱਚ ਸਿਰਫ 2 ਮੈਂਬਰ ਹੀ ਰਹਿ ਗਏ, ਬਾਬਾ ਗੁਰਬਚਨ ਸਿੰਘ ਮਾਨੋਚਲ ਤੇ ਭਾਈ ਵਸਨ ਸਿੰਘ ਜ਼ਫਰਵਾਲ, ਤੇ ਇਹਨਾਂ ਦੋਨਾਂ ਵਿੱਚ ਵੀ ਅਣਬਣ ਹੋ ਗਈ। ਫਿਰ ਬਣਦੀ ਆ ਇੱਕ ਹੋਰ ਨਵੀਂ ਕਮੇਟੀ। 1987 ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਨਵਾਂ ਪ੍ਰਧਾਨ ਬਣਦਾ ਭਾਈ ਗੁਰਜੀਤ ਸਿੰਘ। ਭਾਈ ਗੁਰਜੀਤ ਸਿੰਘ ਨੇ, ਜਾਂ ਕਹਿ ਲਵੋ ਕਿ ਫੈਡਰੇਸ਼ਨ ਨੇ, ਇੱਕ ਸਮਾਜ ਸੁਧਾਰਕ ਲਹਿਰ ਚਲਾਈ, ਜਿਸ ਵਿੱਚ 11 ਬੰਦੇ ਬਰਾਤ ਦੇ ਲਿਜਾਣੇ, ਮਕਾਨਾਂ ਨਹੀਂ ਜਾਣੀਆਂ, ਵਿਆਹਾਂ ਤੇ ਭੋਗਾਂ ਤੇ ਫਾਲਤੂ ਖਰਚੇ ਬੰਦ ਕਰਨੇ, ਲਾਊਡ ਸਪੀਕਰ ਬੰਦ ਕਰਨੇ, ਦਾਜ ਦਹੇਜ, ਲੱਚਰਤਾ ਤੇ ਨਸ਼ੇ ਬੰਦ ਕਰਨੇ। ਇਹ ਸਮਾਜ ਸੁਧਾਰਕ ਲਹਿਰ ਚਲਾਈ ਤੇ ਲਾਗੂ ਵੀ ਹੋਈ। 1987 ਵਿੱਚ ਭਾਈ ਗੁਰਜੀਤ ਸਿੰਘ ਨੇ ਮੋਗੇ ਬੀਬੀ ਕਾਹਨ ਕੌਰ ਦੇ ਗੁਰਦੁਆਰਾ ਸਾਹਿਬ ਵਿੱਚ ਫੈਡਰੇਸ਼ਨ ਦੀ ਇੱਕ ਕਨਵੈਨਸ਼ਨ ਸੱਦੀ। ਉਸ ਗੁਰਦੁਆਰਾ ਸਾਹਿਬ ਵਿੱਚ ਸੈਂਕੜੇ ਸਿੰਘ ਇਕੱਠੇ ਹੋਏ, ਜਿਨ੍ਹਾਂ ਨੇ ਆਪਣੇ ਕੁਝ ਫੈਸਲੇ ਕਰਨੇ ਸੀ। ਇਸ ਤੋਂ ਪਹਿਲਾਂ ਸਾਰੇ ਗਾਇਕਾਂ ਨੂੰ ਹਦਾਇਤਾਂ ਪਹੁੰਚ ਚੁੱਕੀਆਂ ਸੀ ਕਿ ਗੰਦੇ ਗੀਤ ਗਾਉਣੇ ਬੰਦ ਕੀਤੇ ਜਾਣ। ਮੁਹੰਮਦ ਸਦੀਕ, ਕੁਲਦੀਪ ਮਾਣਕ ਤੇ 12 ਹੋਰ ਗਾਇਕ ਇਸ ਮੀਟਿੰਗ ਵਿੱਚ ਪਹੁੰਚੇ। ਸਾਰੇ ਹੀ ਗਾਇਕਾਂ ਨੇ ਭਾਈ ਗੁਰਜੀਤ ਸਿੰਘ ਨੂੰ ਕਿਹਾ ਕਿ ਸਾਨੂੰ ਦੱਸੋ ਤੇ ਕੋਈ ਠੋਸ ਹਦਾਇਤ ਦੇਵੋ ਕਿ ਅਸੀਂ ਕੀ ਗਾਈਏ ਤੇ ਕੀ ਨਾ ਗਾਈਏ, ਜਾਂ ਕੋਈ ਸੈਂਸਰ ਬੋਰਡ ਬਣਾ ਦਿਓ। ਤਾਂ ਭਾਈ ਗੁਰਜੀਤ ਸਿੰਘ ਕਹਿਣ ਲੱਗੇ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਕਿ ਅਸੀਂ ਸੈਂਸਰ ਬੋਰਡ ਬਣਾਈਏ। ਇੱਕ ਮੋਟੀ ਜਿਹੀ ਹਦਾਇਤ ਆ ਕਿ ਜੋ ਤੁਸੀਂ ਆਪਣੀ ਮਾਂ ਤੇ ਭੈਣ ਨਾਲ ਬੈਠ ਕੇ ਸੁਣ ਸਕਦੇ ਹੋ, ਉਹੀ ਲੋਕਾਂ ਨੂੰ ਸੁਣਾਓ। ਉਸ ਟਾਈਮ ਤਕਰੀਬਨ ਸਾਰੇ ਗਾਇਕਾਂ ਨੇ ਇਸ ਗੱਲ ਨੂੰ ਮੰਨਿਆ, ਪਰ chamkila ਉਸ ਮੀਟਿੰਗ ਵਿੱਚ ਨਹੀਂ ਸੀ ਪਹੁੰਚਿਆ। ਇਹ ਵੀ ਧਾਰਮਿਕ ਗਾਣੇ ਗਾਉਣ ਲੱਗ ਪਿਆ ਸੀ। ਲੋਕਾਂ ਨੇ ਉਹ ਵੀ ਬਹੁਤ ਪਸੰਦ ਕੀਤੇ। ਚਮਕੀਲੇ ਦੀ ਪਹਿਲੀ ਧਾਰਮਿਕ ਕੈਸਟ ਨੂੰ ਤਕਰੀਬਨ 10 ਲੱਖ 1 ਮਿਲੀਅਨ ਲੋਕਾਂ ਨੇ ਖਰੀਦਿਆ। ਪਰ ਲੋਕਾਂ ਦੀ ਇਹ ਵੀ ਮੰਗ ਸੀ ਕਿ chamkila ਉਹ ਵੀ ਗੀਤ ਸੁਣਾਵੇ ਜੋ ਪਹਿਲਾਂ ਗਾਉਂਦਾ ਸੀ, ਤਾਂ ਚਮਕੀਲੇ ਨੇ ਫਿਰ ਉਹੀ ਗਾਣੇ ਗਾਉਣੇ ਸ਼ੁਰੂ ਕਰ ਦਿੱਤੇ। ਫਿਰ ਇੱਕ ਵਾਰ chamkila ਕੈਨੇਡਾ ਪ੍ਰੋਗਰਾਮ ਕਰਨ ਗਿਆ ਤਾਂ ਕਿਸੇ ਨੇ ਪੁੱਛਿਆ ਕਿ ਪੰਜਾਬ ਵਿੱਚ ਤਾਂ ਇਸ ਤਰ੍ਹਾਂ ਦੇ ਗਾਣਿਆਂ ਤੇ ਪਾਬੰਦੀ ਲੱਗੀ ਹੋਈ ਆ, ਤੂੰ ਅਜੇ ਵੀ ਗਾ ਰਿਹਾ। ਤਾਂ ਚਮਕੀਲੇ ਨੇ ਕਿਹਾ ਕਿ ਫੈਡਰੇਸ਼ਨ ਨੂੰ ਪੈਸਿਆਂ ਦੀ ਲੋੜ ਸੀ ਤੇ ਮੈਂ ਪੈਸੇ ਦੇ ਦਿੱਤੇ, ਉਹਨਾਂ ਨੇ ਮੈਨੂੰ ਛੋਟ ਦੇ ਦਿੱਤੀ। ਕਈ ਵਾਰ ਤੱਥ ਨਿਕਲ ਕੇ ਸਾਹਮਣੇ ਨਹੀਂ ਆਉਂਦੇ। ਚਮਕੀਲੇ ਨੇ ਇਸ ਤਰ੍ਹਾਂ ਕਿਹਾ ਸੀ ਜਾਂ ਨਹੀਂ, ਫੈਡਰੇਸ਼ਨ ਨੇ ਪੈਸੇ ਮੰਗੇ ਸੀ ਜਾਂ ਨਹੀਂ, ਫੈਡਰੇਸ਼ਨ ਦਾ ਨਾਂ ਲੈ ਕੇ ਕੋਈ ਹੋਰ ਪੈਸੇ ਲੈ ਗਿਆ, ਇਹ ਵੀ ਹੋ ਸਕਦਾ, ਕਿਉਂਕਿ ਉਸ ਸਮੇਂ ਇਹ ਵਰਤਾਰਾ ਵੀ ਚੱਲ ਰਿਹਾ ਸੀ।
ਉਸ ਤੋਂ ਬਾਅਦ ਲੁਧਿਆਣਾ ਦੇ ਗੁਰੂ ਨਾਨਕ ਇੰਜੀਨੀਅਰ ਕਾਲਜ ਦੇ 62 ਨੰਬਰ ਕਮਰੇ ਵਿੱਚ ਫੈਡਰੇਸ਼ਨ ਦੇ ਅਹਿਮ ਵਰਕਰਾਂ ਦੀ ਇੱਕ ਮੀਟਿੰਗ ਹੁੰਦੀ ਆ। ਉਸ ਮੀਟਿੰਗ ਵਿੱਚ 18 ਬੰਦੇ ਆਏ ਤੇ ਉਹਨਾਂ ਦੀ ਪ੍ਰਧਾਨਗੀ ਭਾਈ ਗੁਰਜੀਤ ਸਿੰਘ ਕਰ ਰਹੇ ਸੀ। ਉਸ ਮੀਟਿੰਗ ਵਿੱਚ ਕਈ ਵਿਚਾਰਾਂ ਹੋਈਆਂ। ਇੱਕ ਗੱਲ ਇਹ ਵੀ ਹੋਈ ਕਿ ਚਮਕੀਲੇ ਨੇ ਕੈਨੇਡਾ ਵਿੱਚ ਆਖਿਆ ਕਿ ਫੈਡਰੇਸ਼ਨ ਨੇ ਮੈਥੋਂ ਪੈਸੇ ਲੈ ਕੇ ਮੈਨੂੰ ਖੁੱਲ੍ਹ ਦਿੱਤੀ ਆ ਕਿ ਤੂੰ ਜੋ ਮਰਜ਼ੀ ਗਾ ਸਕਦਾ। ਇਹ ਗੱਲ ਸੁਣ ਕੇ ਫੈਡਰੇਸ਼ਨ ਦੇ ਪ੍ਰਧਾਨ ਭਾਈ ਗੁਰਜੀਤ ਸਿੰਘ ਬਹੁਤ ਡਿਸਟਰਬ ਹੋਏ। ਫੈਡਰੇਸ਼ਨ ਨੇ ਨਾ ਤਾਂ ਕਿਸੇ ਤੋਂ ਪੈਸੇ ਲਏ ਸੀ ਤੇ ਨਾ ਹੀ ਪੈਸੇ ਲੈ ਕੇ ਕਿਸੇ ਨੂੰ ਛੱਡਣ ਵਾਲੇ ਬੰਦੇ ਸੀ। ਸਭ ਨੂੰ ਬਹੁਤ ਗੁੱਸਾ ਆਇਆ ਕਿ ਇੱਕ ਵਾਰ ਚਮਕੀਲੇ ਨੂੰ ਫੇਰ ਤਾੜਨਾ ਕਰ ਦਿਓ, ਸਮਝਾ ਦਿਓ ਕਿ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਇਹ ਗੱਲ ਕਰਨ ਵਾਸਤੇ ਮੀਟਿੰਗ 'ਚੋਂ ਉੱਠ ਕੇ ਭਾਈ ਗੁਰਦੀਪ ਸਿੰਘ ਦੀਪਾ ਹੇਰਾਂ, ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਚਮਕੀਲੇ ਦੇ ਦਫ਼ਤਰ ਆਏ, ਪਰ chamkila ਉਸ ਟਾਈਮ ਆਪਣੇ ਦਫ਼ਤਰ ਵਿੱਚ ਨਹੀਂ ਸੀ। ਜੇ chamkila ਆਪਣੇ ਦਫ਼ਤਰ ਵਿੱਚ ਹੁੰਦਾ ਤਾਂ ਸਾਰੀ ਗੱਲ ਕਲੀਅਰ ਹੋ ਜਾਣੀ ਸੀ। ਚਮਕੀਲੇ ਨੂੰ ਹੋਰ ਸਖਤ ਹਦਾਇਤ ਦੇ ਦਿੱਤੀ ਜਾਂਦੀ ਤੇ ਸ਼ਾਇਦ ਉਹਦੀ ਜਾਨ ਬਚ ਜਾਂਦੀ। ਹੋਰ ਗਾਇਕਾਂ ਨੇ ਉਸ ਟਾਈਮ ਲੱਚਰਤਾ ਵਾਲੇ ਗਾਣੇ ਗਾਉਣੇ ਬੰਦ ਕਰ ਦਿੱਤੇ ਸੀ, ਪਰ ਦੱਸਿਆ ਜਾਂਦਾ ਕਿ chamkila ਫੇਰ ਵੀ ਨਾ ਹਟਿਆ। ਉਹ ਅਖਾੜੇ ਵੀ ਲਾਉਂਦਾ ਤੇ ਉਹੀ ਗਾਣੇ ਗਾਉਂਦਾ ਜਿਨ੍ਹਾਂ ਤੇ ਪਾਬੰਦੀ ਲੱਗੀ ਹੋਈ ਸੀ। ਤੇ ਫਿਰ ਉਹ ਦਿਨ ਆ ਗਿਆ, ਪਿੰਡ ਮਹਿਸਮਪੁਰ ਵਿੱਚ ਚਮਕੀਲੇ ਦਾ ਪ੍ਰੋਗਰਾਮ ਸੀ। ਜਦੋਂ chamkila ਤੇ amarjot ਆਪਣੀ ਕਾਰ ਵਿੱਚੋਂ ਉਤਰੇ ਤਾਂ ਪਹਿਲਾਂ ਹੀ ਉੱਥੇ ਖੜੇ ਬੰਦੇ, ਜਿਨ੍ਹਾਂ ਦੇ ਮੂੰਹ ਲੋਈਆਂ ਨਾਲ ਢਕੇ ਹੋਏ ਸੀ, ਉਹਨਾਂ ਵਿੱਚੋਂ ਇੱਕ ਨੇ amarjot ਦੇ ਗੋਲੀਆਂ ਮਾਰੀਆਂ। ਜਦੋਂ chamkila amarjot ਨੂੰ ਫੜਨ ਲੱਗਿਆ ਤਾਂ ਇੱਕ ਨੇ AK-47 ਦਾ ਬਰਸਟ ਚਮਕੀਲੇ ਦੇ ਮੂੰਹ ਤੇ ਮਾਰਿਆ। ਦੋਹਾਂ ਦੀ ਮੌਕੇ ਤੇ ਮੌਤ ਹੋ ਗਈ। ਕੇਸਰ ਸਿੰਘ, ਜੋ ਚਮਕੀਲੇ ਦਾ ਢੋਲਕ ਮਾਸਟਰ ਸੀ, ਉਸ ਦੀ ਜਗ੍ਹਾ ਤੇ ਕੋਈ ਹੋਰ ਢੋਲਕ ਮਾਸਟਰ ਆ ਗਿਆ ਤੇ ਉਹ ਵੀ ਮਾਰਿਆ ਗਿਆ। ਇੱਕ ਬੰਦਾ ਹੋਰ ਮਰਿਆ। ਇਸ ਤਰ੍ਹਾਂ ਉਸ ਦਿਨ 4 ਕਤਲ ਹੋਏ। ਮਰਨ ਵਾਲੇ ਮਰ ਗਏ, ਮਾਰਨ ਵਾਲੇ ਮਾਰ ਕੇ ਚਲੇ ਗਏ। ਹੁਣ ਇੱਥੇ ਕਈ ਗੱਲਾਂ ਸਾਹਮਣੇ ਆਉਂਦੀਆਂ। ਕਈ ਕਹਿ ਰਹੇ ਆ ਚਮਕੀਲੇ ਨੂੰ ਪੈਸਿਆਂ ਕਰਕੇ ਮਾਰਿਆ, ਕਈ ਕਹਿ ਰਹੇ ਆ ਚਮਕੀਲੇ ਨੂੰ ਹੋਰ ਗਾਇਕਾਂ ਨੇ ਮਰਵਾਇਆ, ਕਿਉਂਕਿ ਚਮਕੀਲੇ ਕਰਕੇ ਦੂਜੇ ਗਾਇਕਾਂ ਨੂੰ ਬਹੁਤ ਹੀ ਘੱਟ ਪ੍ਰੋਗਰਾਮ ਮਿਲਦੇ ਸੀ। ਕੋਈ ਕਹਿ ਰਿਹਾ ਚਮਕੀਲੇ ਨੂੰ ਖਾੜਕੂਆਂ ਨੇ ਮਾਰਿਆ, ਪਰ ਸੋਚਣ ਵਾਲੀ ਗੱਲ ਤਾਂ ਇਹ ਆ ਕਿ ਖਾੜਕੂਆਂ ਦਾ ਨਾਂ ਸੁਣ ਕੇ ਰੋਣ ਵਾਲਾ ਬੰਦਾ ਫੈਡਰੇਸ਼ਨ ਤੇ ਪੈਸਿਆਂ ਵਾਲੀ ਗੱਲ ਕਿਵੇਂ ਕਰ ਸਕਦਾ? ਚਮਕੀਲੇ ਨੂੰ ਕਿਸ ਨੇ ਮਾਰਿਆ, ਇਸ ਦੀ ਪੂਰੀ ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ? ਸਵਾਲ ਬਥੇਰੇ ਆ ਆਪਣੇ ਆਪ ਵਿੱਚ ਜੋ ਅਜੇ ਵੀ ਅਧੂਰੇ ਆ। ਜਵਾਬ ਤੁਸੀਂ ਕਮੈਂਟਾਂ ਵਿੱਚ ਦੇ ਸਕਦੇ ਹੋ। ਦੋਸਤੋ, ਇਹ ਸੀ amar singh chamkila ਤੇ amarjot ਬਾਰੇ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ।